ਸਰ, ਅੱਜ ਪਿੰਡ ਸਭਰਾ ਪਹੁੰਚੇ, ਜਿਹੜਾ ਸੁੰਡੀ ਦੇ ਕਾਰਨ ਜਿਹੜਾ ਨੁਕਸਾਨ ਹੋਇਆ ਹੈ ਜ਼ਿਮੀਂਦਾਰ ਦਾ 10 ਕਿੱਲੇ ਦਾ, ਤੁਸੀਂ ਖੁਦ ਮੌਕਾ ਵੇਖਿਆ ਜੀ, ਉੱਥੇ ਕੀ ਸਾਹਮਣੇ ਆਇਆ?
ਅੱਜ ਮੌਕਾ ਵੇਖਿਆ, ਗੁਰਬਿੰਦਰ ਸਿੰਘ ਹੁਣੀ ਜਿਹੜੇ ਕਾਫੀ ਚਿਰ ਤੋਂ ਪਰਾਲੀ ਪ੍ਰਬੰਧਨ ਕਰ ਰਹੇ ਆ। ਇੱਥੇ ਥੋੜ੍ਹਾ ਜਿਹਾ ਅਟੈਕ ਦੀ ਮੁਸ਼ਕਲ ਆਈ ਆ ਕੁਛ ਏਰੀਏ ਦੇ ਵਿੱਚ। ਇਹਨਾਂ ਦੇ ਵਿੱਚ ਸਾਡੇ ਯੂਨੀਵਰਸਿਟੀ ਤੋਂ ਟੀਮ ਆਏ ਆ, ਮੈਡਮ ਪਰਮਿੰਦਰ ਤੇ ਸਾਡੇ ਚੀਫ ਸਾਹਿਬ, ਤੇ ਵਿਜ਼ਿਟ ਕੀਤਾ ਤੇ ਮੌਕਾ ਵੇਖ ਕੇ ਤੇ ਜੋ ਇਹਨਾਂ ਦੀ ਰਿਪੋਰਟ ਆ, ਉਹ ਹੁਣ ਉੱਚ ਅਧਿਕਾਰੀਆਂ ਨੂੰ ਭੇਜੀ ਜਾਊਗੀ, ਕਿਉਂਕਿ ਆਰਮੀ ਵਾਰਮ ਦਾ ਅਟੈਕ ਇੱਥੇ ਵੇਖਣ ਚ ਆਇਆ ਵਾ। ਜਿਵੇਂ ਕਿ ਸਾਡੇ ਮਾਹਿਰਾਂ ਵੱਲੋਂ ਰਿਪੋਰਟ ਮਿਲ ਰਹੀ ਆ ਕਿ ਤਾਪਮਾਨ ਵਧਣ ਨਾਲ ਇਸ ਤਰ੍ਹਾਂ ਦੀ ਸਮੱਸਿਆ ਆਈ ਆ। ਬਾਕੀ ਇਹਨਾਂ ਨੂੰ ਜੋ ਦਵਾਈਆਂ ਸਿਫਾਰਸ਼ ਆ, ਉਹ ਦੱਸ ਦਿੱਤੀਆਂ ਵਾ।
ਸਰ, ਇੱਕ ਇਹ ਵੇਖਣ ਚ ਆਇਆ ਕਿ ਇਹਨਾਂ ਦੇ ਨਾਲ ਨਾਲ ਕਈ ਹੋਰ ਵੀ ਕਿਸਾਨ ਨੇ ਜਿਨ੍ਹਾਂ ਨੇ ਸਿੱਧੀ ਇਸ ਤਰ੍ਹਾਂ ਕਣਕ ਬੀਜੀ ਹੈ ਰੂਟਾਵੀਟਰ ਨਾਲ, ਉਹਨਾਂ ਦੀਆਂ ਜ਼ਮੀਨਾਂ ਵੀ ਕਈਆਂ ਥਾਵਾਂ ਤੋਂ ਖਰਾਬ ਹੋਈਆਂ, ਉਹਨਾਂ ਦੁਬਾਰਾ ਬੀਜ ਚੁੱਕੇ ਨੇ ਫਿਰ ਵੀ, ਪਰ ਫਿਰ ਵੀ ਸੁੰਡੀ ਦੀ ਮਾਰ ਪੈ ਰਹੀ ਹੈ।
ਇਹਦੇ ਨਾ ਜੋ ਅਸੀਂ ਸ਼ੁੱਕਰਵਾਰ ਤੋਂ ਵਿਜ਼ਿਟ ਕਰ ਰਹੇ ਹਾਂ ਨਾ ਖੇਤਾਂ ਦੇ ਵਿੱਚ, ਉਹ ਵੱਖਰੇ ਵੱਖਰੇ ਸ਼ਿਕਾਇਤ ਆ। ਕਿਤੇ ਤੇਲੇ ਦੀ ਵੀ ਸ਼ਿਕਾਇਤ ਆਉਂਦੀ ਆ ਤੇ ਜਾਂ ਹੌਪਰ ਦੀ ਸ਼ਿਕਾਇਤ ਆਈ ਆ ਜਾਂ ਇਸ ਤਰ੍ਹਾਂ ਦੀ ਆ। ਇਹ ਡਿਪੈਂਡ ਕਰਦਾ ਅਸਲ 'ਚ ਸਿਸਟਮ ਜਿਹੜਾ ਨਾ ਕੁਦਰਤ ਦਾ, ਉਹ ਸਾਰਾ ਵਿਗਾੜ ਆ ਚੁੱਕਾ। ਜਦੋਂ ਆਪਾਂ ਪੁਰਾਣੇ ਸਮਿਆਂ ਦੇ ਵਿੱਚ ਵੇਖਦੇ ਹਾਂ, ਜਦੋਂ ਖੇਤੀ ਕੀਤੀ ਜਾਂਦੀ, ਹਲ ਵਾਹੇ ਜਾਂਦੇ ਸੀ, ਮਗਰ ਹੀ ਮਿੱਤਰ ਜਿਹੜੇ ਪੰਛੀ ਸਾਡੇ, ਉਹ ਨਾਲ ਨਾਲ ਸੁੰਡੀਆਂ ਚੁਗਦੇ ਰਹਿੰਦੇ ਸੀ, ਪਰ ਸਿਸਟਮ ਦੇ ਵਿੱਚ ਇਹ ਕੱਟ ਆਫ ਹੋ ਗਿਆ। ਇਹ ਸਾਨੂੰ ਨਿਰੰਤਰ ਇਹਦੇ ਉੱਤੇ ਧਿਆਨ ਵੀ ਕਰਨਾ ਪਊਗਾ ਆਪ ਦੇ ਤੌਰ ਤੇ ਵੀ।
ਨਹੀਂ ਸਰ, ਇਹ ਤਾਂ ਸਮਾਂ ਹੋ ਗਿਆ ਨਾ, ਤੇ ਜਦੋਂ ਕਿਸਾਨ ਅੱਗ ਲਾਉਂਦਾ ਫਿਰ ਉਹਨਾਂ ਦੇ ਮੁਕੱਦਮੇ ਕਿਉਂ ਦਰਜ ਕੀਤੇ ਜਾਂਦੇ?
ਕੁਦਰਤ ਬਚ ਸਕੇ।
ਇਹ ਜਦੋਂ ਨੁਕਸਾਨ ਹੁੰਦਾ ਉਦੋਂ ਮਹਿਕਮਾ ਇਹ ਗੱਲ ਕਹਿ ਦਿੰਦਾ।
ਮਹਿਕਮੇ ਦਾ ਕੰਮ ਇਹ ਆ ਕਿ ਕਿਸਾਨਾਂ ਨੂੰ ਤਕਨੀਕ ਬਾਰੇ ਜਾਣਕਾਰੀ ਦੇਣਾ, ਜੋ ਸਾਡੀ ਯੂਨੀਵਰਸਿਟੀ ਰਿਸਰਚ ਕਰਕੇ ਸਾਨੂੰ ਦੱਸਦੀ ਆ। ਬਾਕੀ ਗੱਲਾਂ ਜਿਹੜੀਆਂ ਉਹ ਪ੍ਰਸ਼ਾਸਨਿਕ ਗੱਲਾਂ ਵਾ, ਉਹਦੇ ਵਿੱਚ ਕਿੰਨੇ ਨੁਕਸਾਨ ਹੁੰਦੇ ਆ, ਲੱਖਾਂ ਮੌਤਾਂ ਪ੍ਰਦੂਸ਼ਣ ਕਰਕੇ ਵੀ ਹੋ ਜਾਂਦੀਆਂ, ਪਰ ਉਹਦੇ ਨੂੰ ਆਪਾਂ ਇਸ ਚੀਜ਼ ਨਾਲ ਅਟੈਚ ਨਾ ਕਰੀਏ ਕਿ
ਮਹਿਕਮੇ ਵੱਲੋਂ ਹੁਣ ਕੀ ਇਸ ਕਿਸਾਨ ਦੀ ਕੀ ਮਦਦ ਕੀਤੀ
ਇਹਦੀ ਰਿਪੋਰਟ ਬਣਾ ਕੇ ਭੇਜੀ ਜਾਊਗੀ, ਜੋ ਵੀ ਉੱਚ ਅਧਿਕਾਰੀ ਇਹਦੇ ਉੱਤੇ ਫਿਰ ਅਮਲ ਕਰਨਗੇ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।